ਸਿਰਫ 45,000 ਰੁਪਇਆ ਦੇ ਕੇ ਤੁਸੀਂ ਗੱਡੀ ਦੇ ਮਾਲਕ ਬਣ ਸਕਦੇ ਹੋ ਬਾਈ। ਬਾਕੀ ਤੁਹਾਨੂੰ ਲੋਨ ਕਰਾ ਕੇ ਦੇਣਗੇ ਬਾਈ 6.5 ਲੱਖ ਰੁਪਏ ਦਾ।
ਲਿਫਾਫੇ ਉਦਾਂ ਹੀ ਚੜੇ ਆ, 3400 ਕਿਲੋਮੀਟਰ ਚੱਲੀ ਹੈ, ਐਕਸਟਰਾ ਐਕਸੈਸਰੀ ਬਹੁਤ ਲੱਗੀ ਹੋਈ ਹੈ, ਕ੍ਰੋਮ ਕਿੱਟ ਲੱਗੀ ਹੋਈ ਹੈ, ਅੰਦਰੋਂ ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਾ ਹੋਇਆ ਜੀ, seat cover, matting, 7D mats, push button start ਹੈ।
ਠੀਕ ਹੈ,
ਟਾਇਰ ਲਾਏ ਜਮਾ ਨਵੇਂ ਲੱਗੇ ਆ, ਪਲਾਟੀ ਦੇ ਲਾਏ ਆ ਜੀ।
ਠੀਕ ਹੈ,
ਫੁੱਲ ਇੰਸ਼ੋਰਡ ਆ ਪੂਰੇ ਸਾਲ ਦਾ, ਆਲ ਓਰੀਜਨਲ ਕਾਰ ਹੈ।
ਠੀਕ ਹੈ। 5500 ਕਿਲੋਮੀਟਰ ਚੱਲੀ ਆ, 2024 ਮਾਡਲ ਆ ਵੀਰੇ, ਵਾਈਟ ਕਲਰ ਦੇ ਵਿੱਚ, 4x2 Thar.
Front grill ਰੈਂਗਲਰ ਵਾਲੀ ਲੱਗੀ ਹੈ ਜੀ। ਕਾਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਨੰਬਰ ਵੀ ਬਹੁਤ ਸੋਹਣਾ ਲੱਗਾ 3840 ਜੀ।
ਨੰਬਰ ਵੀ ਸੋਹਣਾ ਤੇ ਥੋੜੀ ਬਹੁਤ ਮੋਡੀਫਿਕੇਸ਼ਨ ਵੀ ਹੈਗੀ ਆ। ਤੇ ਰੇਟ ਵੀਰੇ ਗੱਡੀ ਦਾ?
ਇਹ ਦੇ ਦਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵੀਡੀਓ ਲੈ ਕੇ ਹੋਰ ਹਾਜ਼ਰ ਹੋ ਗਏ ਆਪਾਂ। ਘੈਂਟ ਗੱਡੀਆਂ ਘੱਟ ਰੇਟ ਦੇ ਵਿੱਚ, ਸੋਹਣੀਆਂ ਸੁਨੱਖੀਆਂ ਗੱਡੀਆਂ। ਆਪਾਂ ਖੜੇ ਆ ਬਾਈ ਜੀ ਫਿਰੋਜ਼ਪੁਰ ਸ਼ਹਿਰ ਗਣਪਤੀ ਕਾਰ ਜ਼ੋਨ ਦੇ ਨਾਲ, ਤੇ ਬਾਈ ਆਪਣੇ ਨਾਲ ਸਾਗਰ। ਕੀ ਹਾਲ ਹੈ ਵੀਰੇ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਵੀਰੇ।
ਬਹੁਤ ਵਧੀਆ ਵੀਰ ਜੀ।
ਤੇ ਵੀਰੇ ਗੱਡੀਆਂ ਅੱਜ ਆਪਾਂ ਘੈਂਟ ਦਿਖਾਉਣੀਆਂ ਪੂਰੀਆਂ।
ਬਿਲਕੁਲ ਜੀ, ਨਵੀਆਂ ਗੱਡੀਆਂ ਲੈ ਕੇ ਆਏ ਆ ਆਪਣੇ ਸਪੈਸ਼ਲ ਕਸਟਮਰਸ ਦੇ ਲਈ ਆਪਾਂ।
ਠੀਕ ਹੈ। ਤੇ ਰੇਟ ਵੀਰੇ?
ਘੱਟ ਰੇਟ, ਜੈਨੂਇਨ ਰੇਟ ਹੋਣਗੇ, ਘੱਟ ਚੱਲੀਆਂ ਨਵੀਆਂ ਕਾਰਾਂ।
ਠੀਕ ਹੈ, ਠੀਕ ਹੈ।
ਹਾਂਜੀ, ਸਕਾਰਪੀਓ ਤੋਂ ਕਰੋ ਜੀ।
ਸਕਾਰਪੀਓ ਤੋਂ ਸ਼ੁਰੂ ਕਰ ਦਈਏ। ਕਿੰਨਾ ਮਾਡਲ ਹੈ ਵੀਰੇ?
ਇਹ 2014 ਮਾਡਲ ਹੈ ਜੀ, VLX ਹੈ, ਸੈਕਿੰਡ ਓਨਰ ਹੈ, 1 ਲੱਖ ਕਿਲੋਮੀਟਰ ਚੱਲੀ ਹੈ, ਆਲ ਓਰੀਜਨਲ ਕਾਰ ਹੈ, ਬਿਲਕੁਲ ਜਮਾ ਕਿਤੋਂ ਪੇਂਟ ਨਹੀਂ ਹੈ ਕਾਰ, ਨਾਨ ਐਕਸੀਡੈਂਟ ਕਾਰ ਹੈ ਜੀ।
ਠੀਕ ਹੈ। ਨਾਨ ਐਕਸੀਡੈਂਟ ਕਾਰ ਆ ਇੱਕ।
PB 65 number ਹੈ, ਮੋਹਾਲੀ ਦਾ ਟੌਪ ਐਂਡ ਮਾਡਲ ਹੈ VLX। ਕਾਰ ਦਾ ਤੁਸੀਂ ਬਾਹਰੋਂ ਲੁੱਕ ਵੇਖ ਸਕਦੇ ਹੋ, ਬਿਲਕੁਲ ਨਵੀਂ ਹੈ, ਇੰਟੀਰੀਅਰ ਲੁੱਕ ਦੀ ਵੇਖੋ, ਬਿਲਕੁਲ ਜਮਾ ਨਵੀਂ ਹੈ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, 1 ਲੱਖ ਕਿਲੋਮੀਟਰ ਚੱਲੀ ਹੋਈ ਆ, ਜੈਨੂਅਨ ਏਜੰਸੀ ਰਿਕਾਰਡ ਦੇ ਨਾਲ, ਹਨਾ ਵੀਰੇ?
ਬਿਲਕੁਲ ਜੀ, ਏਜੰਸੀ ਰਿਕਾਰਡ ਦੇ ਨਾਲ ਜੀ।
ਠੀਕ ਹੈ ਵੀਰੇ। ਤੇ ਜੇ ਬਾਈ ਗੱਡੀ ਦੇ ਰੇਟ ਦੀ ਗੱਲ ਕਰੀਏ?
ਰੇਟ ਦੇ ਦਾਂਗੇ 5,75,000 ਰੁਪਏ ਦੀ।
5,75,000 ਦੀ,
ਹਾਂਜੀ, 75,000 ਲਿਆਓ, 5 ਲੱਖ ਦਾ ਆਪਾਂ ਲੋਨ ਕਰਵਾ ਦਾਂਗੇ ਜੀ।
5 ਲੱਖ ਦਾ ਲੋਨ ਹੋ ਜਾਊਗਾ। ਤੇ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਉਹਨਾਂ ਦਾ ਮਾਣ ਤਾਨ ਪੂਰਾ ਵਧੀਆ।
ਮਾਨਤਾਨ ਮੌਕੇ ਜ਼ਰੂਰ ਕਰਾਂਗੇ ਜੀ ਆਪਾਂ, ਬਹੁਤ ਵਧੀਆ ਕਰਾਂਗੇ ਜੇ ਉਹ ਵੀਡੀਓ ਵੇਖ ਕੇ ਆਣਗੇ ਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜਮਾ ਨਵੀਂ ਗੱਡੀ ਕੀਆ ਦੀ ਸੈਲਟਸ, ਹਨਾ ਵੀਰੇ?
ਹਾਂਜੀ ਹਾਂਜੀ, ਕੀਆ ਸੈਲਟੋਸ ਜੀ,
ਠੀਕ ਹੈ। ਕੀ ਗੱਲਬਾਤ ਆ ਵੀਰੇ ਗੱਡੀ?
ਇਹ 2021 ਮਾਡਲ ਹੈ ਜੀ, HTK plus ਹੈ, ਪੁਸ਼ ਬਟਨ ਸਟਾਰਟ ਹੈ, ਟਾਇਰ ਲਾਏ ਜਮਾ ਨਵੇਂ ਲੱਗੇ ਆ, ਪਲਾਟੀ ਦੇ ਲਾਏ ਆ ਜੀ, ਫੁੱਲ ਇੰਸ਼ੋਰਡ ਆ ਪੂਰੇ ਸਾਲ ਦਾ, ਆਲ ਓਰੀਜਨਲ ਕਾਰ ਹੈ, 59,000 ਕਿਲੋਮੀਟਰ ਕਾਰ ਚੱਲੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਕਾਰ ਤੁਸੀਂ ਇੰਟੀਰੀਅਰ ਵੇਖ ਸਕਦੇ ਹੋ, ਸੀਟ ਕਵਰ, 7D mats, ਹਰ ਚੀਜ਼ ਬਹੁਤ ਵਧੀਆ ਕਾਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੀ।
59,000। ਠੀਕ। ਤੇ ਵੀਰੇ ਜੇ ਆਪਾਂ ਨਵੇਂ ਨਾਲੋਂ ਰੇਟ ਦੀ ਗੱਲ ਕਰੀਏ ਕਿੰਨਾ ਕੁ ਫਰਕ ਹੈ?
ਨਵੇਂ ਨਾਲੋਂ 4 ਲੱਖ ਰੁਪਏ ਦਾ ਫਰਕ ਹੈ ਜੀ।
4 ਲੱਖ ਦਾ, ਸਿੱਧਾ ਸਿੱਧਾ 4 ਲੱਖ ਦਾ ਸਿਰਫ।
ਹਾਂਜੀ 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 ਹਾਂਜੀ, 16,75,80,000 ਦੀ ਏਜੰਸੀ ਕਾਸਟ ਕਰਦੀ ਹੈ, ਆਪਾਂ 12,75,000 ਦੀ ਕਾਰ ਦੇ ਦਾਂਗੇ।
12,75,000 ਦੇ ਵਿੱਚ ਕੀਆ ਸੈਲਟਸ ਜੇ ਤੁਸੀਂ ਲੈਣ ਜਾ ਰਹੇ ਹੋ ਨਵੀਂ ਤਾਂ ਗੱਡੀ ਚੱਕ ਲਓ ਬਈ, ਜਮਾ ਨਵੀਂ ਗੱਡੀ ਆ। ਤੇ ਅੱਗੇ ਆ ਗਈ ਬਈ i20।
ਇਹ i20 2017 Magna model ਹੈ ਜੀ, ਡੀਜ਼ਲ ਹੈ ਜੀ, ਡੀਜ਼ਲ।
ਠੀਕ ਹੈ। ਡੀਜ਼ਲ ਆ ਕਿ ਪੈਟਰੋਲ? ਠੀਕ ਹੈ, ਡੀਜ਼ਲ ਵੇਰੀਐਂਟ।
ਤੁਹਾਨੂੰ ਪਤਾ ਡੀਜ਼ਲ ਬੰਦ ਹੋ ਚੁੱਕੀ, i20 ਬਹੁਤ ਰੇਅਰ ਮਿਲਦੀ, ਪਹਿਲੇ ਨਾਮ ਦੀ ਕਾਰ ਹੈ ਜੀ, ਫਿਰੋਜ਼ਪੁਰ ਨੰਬਰ ਹੈ ਜੀ, ਫੁੱਲ ਬੀਮਾ ਪੂਰੇ ਸਾਲ ਦਾ।
ਹਾਂ ਬਿਲਕੁਲ।
ਕਾਰ ਦਾ ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋ, ਬਾਹਰੋਂ ਆਊਟਲੁੱਕ ਚੈੱਕ ਕਰ ਸਕਦੇ ਹੋ, ਕਾਰ ਜਮਾ ਨਵੀਂ ਹੈ,
ਜਮਾ ਨਵੀਂ ਕਾਰ ਆ, ਫੁੱਲ ਬੀਮਾ ਵੀਰੇ।
ਫੁੱਲ ਬੀਮਾ ਜੀ, 75,000 ਕਿਲੋਮੀਟਰ ਚੱਲੀ, ਫਸਟ ਓਨਰ, ਨੈਕਸਟ ਟੂ ਸ਼ੋਰੂਮ ਕਾਰ ਹੈ ਜੀ।
ਠੀਕ ਹੈ। ਅੱਗਿਓਂ ਵੀ ਦਿਖਾ ਦੀ ਗੱਡੀ। ਤੇ ਵੀਰੇ ਰੇਟ ਗੱਡੀ ਦਾ?
ਕਾਰ ਦੇ ਦਾਂਗੇ 5,75,000 ਰੁਪਏ ਦੀ ਜੀ।
5,75,000 ਦੀ।
ਹਾਂਜੀ, ਜੋ ਵੀਡੀਓ ਦੇਖ ਕੇ ਆਏਗਾ ਉਹਦਾ ਮਾਣ ਤਾਨ ਅਲੱਗ ਕਰਾਂਗੇ ਆਪਾਂ।
5 ਲੱਖ ਦਾ ਲੋਨ ਹੋ ਜੂ?
5 ਲੱਖ ਤੱਕ ਦਾ ਲੋਨ ਵੀ ਕਰਵਾ ਦਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ,
75,000 ਰੁਪਇਆ ਲੈ ਕੇ ਆਉਣਾ i20 ਦੇ ਲਈ ਮਿੱਤਰੋ, ਬਾਕੀ ਲੋਨ ਹੋ ਜਾਊਗਾ। ਇਹ ਆ ਗਈ ਪੇਡ ਨੰਬਰ ਦੀ ਕਰੇਟਾ ਕਾਰ। ਕਿੰਨਾ ਮਾਡਲ ਹੈ ਵੀਰੇ?
2020 ਮਾਡਲ ਹੈ ਜੀ, SX optional ਹੈ ਜੀ, ਟੌਪ ਐਂਡ ਮਾਡਲ ਹੈ, ਵੈਂਟੀਲੇਟਰ ਸੀਟਸ ਵਾਲੀ, ਆਟੋ ਐਡਜਸਟੇਬਲ ਸੀਟਸ ਵਾਲੀ, ਪੈਨਾਸੋਨਿਕ ਸਨਰੂਫ ਹੈ, ਪੇਡ ਨੰਬਰ ਹੈ, ਫੁੱਲ ਬੀਮਾ, ਪੂਰੇ ਸਾਲ ਦਾ, ਟਾਇਰ ਨਵੇਂ ਬ੍ਰਾਂਡ ਨਿਊ।
ਠੀਕ ਹੈ। ਠੀਕ ਹੈ। ਵੱਡਾ ਸਨਰੂਫ।
ਕਾਰ ਤੁਸੀਂ ਆਊਟਲੁੱਕ ਚੈੱਕ ਕਰੋ, all original next to showroom car ਹੈ ਜੀ।
ਠੀਕ ਹੈ। ਕਿਤੇ ਕਿਤੇ ਕੋਈ ਸਕ੍ਰੈਚ ਨਹੀਂ,
ਸਟੱਪਨੀ ਅਨਯੂਜ਼ਡ ਹੈ ਜੀ, ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ ਜੀ ਕਾਰ ਦੀ, ਕੋਈ ਪੇਂਟ ਨਹੀਂ ਜੀ।
ਕੋਈ ਪੇਂਟ ਨਹੀਂ ਹੈਗੀ ਕਿਤੋਂ। ਠੀਕ ਹੈ ਵੀਰੇ।
ਕਾਰ ਤੁਸੀਂ ਕੰਡੀਸ਼ਨ ਚੈੱਕ ਕਰੋ, ਇੰਟੀਰੀਅਰ ਵਾਈਜ਼ ਚੈੱਕ ਕਰੋ, ਇੰਟੀਰੀਅਰ ਦੀ ਇੰਨੀ ਨਵੀਂ ਹੈ, ਚੱਲੀ 82,000 ਹੈ, ਪਰ ਤੁਸੀਂ ਚੱਲ ਕੇ ਇਹ ਨਹੀਂ ਕਹਿ ਸਕਦੇ ਕਿ ਇੰਨੀ ਕਾਰ ਚੱਲੀ ਹੋਈ ਹੈ।
ਠੀਕ ਹੈ। ਠੀਕ ਹੈ ਵੀਰੇ।
25-30 ਹਜ਼ਾਰ ਚੱਲੀ ਕਾਰ ਲੱਗਦੀ ਹੈ ਜੀ, ਜੋ ਕੰਡੀਸ਼ਨ ਹੈ ਕਾਰ ਦੀ।
ਬਿਲਕੁਲ ਵੀਰੇ। ਤੇ ਰੇਟ ਵੀਰੇ ਗੱਡੀ ਦਾ?
ਹਾਂਜੀ, ਰੇਟ ਇਹ ਦੇ ਦਾਂਗੇ ਆਪਾਂ 14.25 ਲੱਖ ਰੁਪਏ ਦੀ ਜੀ।
14.25 ਲੱਖ ਦੀ।
1.25 ਲੱਖ ਰੁਪਇਆ ਲਿਆਓ, 13 ਲੱਖ ਰੁਪਏ ਦੀ ਆਪਾਂ ਲੋਨ ਵੀ ਗੱਡੀ ਦਾ ਕਰਾ ਦਾਂਗੇ।
ਠੀਕ ਹੈ।
ਪੇਡ ਨੰਬਰ ਹੈ, ਫੁੱਲ ਬੀਮਾ, ਟਾਇਰ ਬ੍ਰਾਂਡ ਨਿਊ, ਸਟੱਪਨੀ ਅਨਯੂਜ਼ਡ ਹੈ ਜੀ।
ਅੱਗੇ ਫੇਰ ਬਾਈ ਕਰੇਟਾ ਲੈ ਕੇ ਆਇਆ, ਇਹ ਕਿੰਨੇ ਮਾਡਲ ਹੈ?
ਇਹ 2020 ਮਾਡਲ ਹੈ ਜੀ, S variant, push button start ਦੀ, ਐਕਸਟਰਾ ਲਾਏ ਲੱਗੇ ਆ ਜੀ।
ਐਕਸਟਰਾ ਲਾਏ ਪਏ ਹੋਏ ਨਾ।
ਪੇਡ ਨੰਬਰ ਹੈ PB 05 5000 number.
5000 number. ਠੀਕ ਹੈ ਵੀਰੇ।
ਹਾਂਜੀ, ਇਸ ਕੰਧ ਤੋਂ ਸਪੈਸ਼ਲ ਮੋਡੀਫਾਈ ਹੋਈ ਅੰਦਰੋਂ, ਪਾਰਟੀ ਨੇ 2.5 ਲੱਖ ਰੁਪਈਆ ਲਗਾ ਕੇ ਅੰਦਰੋਂ ਸਾਰੀ ਮੋਡੀਫਾਈ ਕਰਵਾਈ ਹੋਈ ਹੈ ਜੀ ਕਾਰ।
ਠੀਕ ਹੈ। ਹੁਣ ਆਪਾਂ ਫਿਰ ਮੋਡੀਫਿਕੇਸ਼ਨ ਦਾ ਐਕਸਟਰਾ ਪੈਸੇ ਤਾਂ ਨਹੀਂ ਲੈਣੇ?
ਤੁਸੀਂ ਨਹੀਂ, ਐਕਸਟਰਾ ਪੈਸੇ ਨਹੀਂ ਆਪਾਂ ਲੈਂਦੇ ਜੀ ਆਪਾਂ।
ਚੈੱਕ ਕਰੋ ਵੀ ਗੱਡੀ ਕਿੰਨੀ ਸੋਹਣੀ ਬਣਾਈ ਹੋਈ ਅੰਦਰੋਂ, ਕੀ ਬਾਤ ਹੈ। ਦਿਖਾ ਦੇ ਮਿੱਤਰਾ ਅੰਦਰੋਂ ਗੱਡੀ। ਕਿੰਨੇ ਮਾਡਲ ਕਿਹਾ ਵੀਰੇ ਇਹ?
ਇਹ 2020 ਮਾਡਲ ਹੈ ਜੀ।
20 ਮਾਡਲ।
ਹਾਂਜੀ,
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਆਪਾਂ ਦੇ ਦਾਂਗੇ 12.25 ਲੱਖ ਰੁਪਏ ਦੀ ਜੀ।
12.25 ਲੱਖ ਦੀ 2020 ਮਾਡਲ ਗੱਡੀ, ਉਹ ਵੀ full modified।
S variant, push button start, extra light tyre, paid number, PB 05 5000। Interior ਤੁਸੀਂ ਵੇਖ ਸਕਦੇ ਹੋ, ਇੰਟੀਰੀਅਰ ਸਪੈਸ਼ਲ ਕਰਵਾਇਆ ਹੋਇਆ ਜੀ ਇਹਨੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਮਿੱਤਰੋ, ਇਹ ਵੀ ਗੱਡੀ ਜਮਾਂ ਨਵੀਂ ਹੈ। ਤੇ ਅੱਗੇ ਬਾਈ ਗੱਡੀ ਆ ਗਈ ਫੋਰਡ ਵਾਲਿਆਂ ਦੀ। ਕਿਹੜੀ ਗੱਡੀ ਹੈ?
ਇਕੋ ਸਪੋਰਟ ਜੀ, 2018 ਮਾਡਲ ਹੈ ਜੀ, ਪਹਿਲੇ ਨਾਮ ਦੀ ਕਾਰ ਹੈ, 1,20,000 ਚੱਲੀ ਹੈ, ਅੱਜ ਤੱਕ ਏਜੰਸੀ ਰਿਕਾਰਡ ਦੇ ਨਾਲ ਕਾਰ ਹੈ।
ਇਕੋ ਸਪੋਰਟ। ਠੀਕ ਹੈ। ਠੀਕ ਹੈ ਵੀਰੇ।
ਸਾਰੀ ਕਾਰ ਚੋਂ ਇੱਕ ਦੋ ਪੀਸ ਰੀਪੇਂਟ ਹੋ ਸਕਦੇ ਆ, ਨੌਨ ਐਕਸੀਡੈਂਟਲ ਕਾਰ ਹੈ ਜੀ।
ਠੀਕ ਹੈ। ਮਾੜਾ ਮੋਟਾ ਯਾਨੀ ਪੇਂਟ ਹੋ ਸਕਦਾ, ਕੋਈ ਮੇਜਰ ਐਕਸੀਡੈਂਟ ਨਹੀਂ।
ਹਾਂਜੀ, ਪਹਿਲੇ ਨਾਂ ਦੀ ਕਾਰ ਹੈ। ਹਾਂਜੀ, ਕੋਈ ਸਕ੍ਰੈਚ ਤੋਂ ਮੇਜਰ ਐਕਸੀਡੈਂਟ ਨਹੀਂ ਹੈਗੀ ਜੀ ਸਰ।
ਠੀਕ ਹੈ ਵੀਰੇ।
ਹਾਂਜੀ,
ਤੇ ਅੰਦਰੋਂ ਆਪਾਂ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆ। ਕਿੰਨੇ ਮਾਡਲ ਹੈ?
ਟੌਪ ਐਂਡ ਮਾਡਲ ਹੈ ਜੀ, titanium plus, push button start.
ਠੀਕ ਹੈ।
ਇੰਟੀਰੀਅਰ ਦੀ ਤੁਸੀਂ ਦੇਖੋ ਕਿੱਡੀ ਨਵੀਂ ਹੈ ਜੀ, 2018।
ਮਾਡਲ ਕਿੰਨੇ ਕਿਹਾ ਵੀਰੇ ਦਾ? 18 ਮਾਡਲ।
ਹਾਂਜੀ,
ਠੀਕ ਹੈ। ਚੱਲੀ ਕਿੰਨੀ ਹੋਈ ਹੈ?
1,20,000 ਚੱਲੀ ਹੈ ਜੀ।
1,20,000। ਤੇ ਰੇਟ ਵੀਰੇ?
ਇਹ ਰੇਟ 18 ਮਾਡਲ ਡੀਜ਼ਲ ਦੀ ਕਾਰ ਇਸ ਰੇਟ ਚ ਕਿਤੋਂ ਵੀ ਨਹੀਂ ਮਿਲ ਸਕਦੀ। ਆਪਾਂ ਦਿਆਂਗੇ ਗਣਪਤੀ ਕਾਰ ਜ਼ੋਨ ਤੁਹਾਡੇ ਲਈ ਸਪੈਸ਼ਲ ਕਸਟਮਰ ਲੈ ਕੇ ਆਇਆ, 5,20,000 ਦੀ ਕਾਰ ਦੇ ਦਾਂਗੇ।
ਠੀਕ ਹੈ। 5,20,000 ਦੀ।
ਹਾਂਜੀ,
ਠੀਕ ਹੈ ਬਈ। ਤੇ 5 ਲੱਖ ਦਾ ਲੋਨ ਹੋ ਜਾਊਗਾ ਇਹਦੇ ਤੇ?
ਹੋ ਜਾਏਗਾ, 5 ਲੱਖ ਦਾ ਲੋਨ ਹੋ ਜਾਏਗਾ ਜੀ।
20,000 ਰੁਪਏ ਲੈ ਕੇ ਆਉਣਾ ਮਿੱਤਰੋ ਜੇ ਤੁਹਾਨੂੰ ਇਹ ਗੱਡੀ ਚਾਹੀਦੀ ਆ। ਤੇ ਅੱਗੇ ਆ ਗਈ ਬਈ ਮੋਸਟ ਡਿਮਾਂਡਿੰਗ ਸਕਾਰਪੀਓ ਗੱਡੀ।
ਤੁਹਾਨੂੰ ਬਸ ਛੋਟੇ ਘੱਟ ਬਜਟ ਦੇ ਵਿੱਚ ਸਕਾਰਪੀਓ ਮਿਲ ਹੀ ਨਹੀਂ ਰਹੀ ਜੀ। 16 ਰਜਿਸਟਰਡ, 17 ਮਾਡਲ ਹੈ ਜੀ, ਫੁੱਲ ਬੀਮਾ, ਟਾਇਰ ਨਵੇਂ ਆ ਜੀ ਬਿਲਕੁਲ, ਲੋਕਲ ਫਿਰੋਜ਼ਪੁਰ ਨੰਬਰ ਹੈ, ਸੈਕਿੰਡ ਓਨਰ ਹੈ।
ਠੀਕ ਹੈ। ਠੀਕ ਹੈ। ਸੈਕਿੰਡ ਓਨਰ। ਠੀਕ ਹੈ ਜੀ।
ਕਾਰ ਆਪਾਂ ਦੇ ਦਾਂਗੇ ਜੀ ਇਹ ਇੱਕੋ ਰੇਟ 10,75,000 ਰੁਪਏ ਦੀ।
10,75,000 ਦੇ ਵਿੱਚ।
ਹਾਂਜੀ, ਕਾਰ ਦੀ ਤੁਸੀਂ ਕੰਡੀਸ਼ਨ ਚੈੱਕ ਕਰੋ, ਅੰਦਰੋਂ ਇੰਟੀਰੀਅਰ ਦੀ ਚੈੱਕ ਕਰੋ, ਜਮਾ ਨੈਕਸਟ ਟੂ ਸ਼ੋਰੂਮ ਕਾਰ ਹੈ ਜੀ।
10,75,000 ਦੇ ਵਿੱਚ 16/17।
ਹਾਂਜੀ, 16/17 ਜੀ।
ਜਮਾ ਸਾਫ ਸੁਥਰੀ ਗੱਡੀ ਆ ਬਈ, ਨੀਟ ਐਂਡ ਕਲੀਨ। ਤੇ ਇਹਦੇ ਤੇ ਲੋਨ ਦੀ ਜੇ ਗੱਲ ਕਰੀਏ ਆਪਾਂ?
ਇਹ ਲੋਨ 9 ਤੋਂ 9.5 ਲੱਖ ਰੁਪਏ ਦਾ ਲੋਨ ਕਰਵਾ ਦਾਂਗੇ ਜੀ।
9 ਤੋਂ 9.5 ਲੱਖ ਦਾ ਲੋਨ ਹੋ ਜਾਊਗਾ, ਬਾਕੀ ਮਿੱਤਰੋ ਡਾਊਨ ਪੇਮੈਂਟ ਲੈ ਕੇ ਆਉਣੀ ਆ। ਤੇ ਅੱਗੇ ਬਾਈ ਇੱਧਰ ਦਿਖਾ ਦੀ ਸਨਰੂਫ ਵਾਲੀ ਹੋਂਡਾ ਸਿਟੀ ਕਾਰ ਖੜੀ ਆ ਆਪਣੇ ਕੋਲ।
ਹੋਂਡਾ ਸਿਟੀ ਹੈ ਜੀ, 2015 ਮਾਡਲ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਹੈ ਜੀ, ਆਲ ਓਰੀਜਨਲ ਹੈ।
ਠੀਕ ਹੈ। ਠੀਕ ਹੈ ਵੀਰੇ।
72,000 ਕਿਲੋਮੀਟਰ ਚੱਲੀ ਹੈ, ਟਾਇਰ ਨਵੇਂ ਆ, ਬੀਮਾ ਫੁੱਲ ਹੈ, ਸੈਕਿੰਡ ਕੀ ਹੈ ਤੱਕ ਅਨਯੂਜ਼ਡ ਹੈ ਜੀ।
ਠੀਕ ਹੈ ਜੀ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਨੈਕਸਟ ਟੂ ਸ਼ੋਰੂਮ ਹੈ।
72,000। ਲਓ ਮਿੱਤਰਾ, ਕਰਾ ਚੈੱਕ।
ਬੰਪਰ ਵੀ ਆਪਾਂ ਪੂਰੇ ਪੇਂਟ ਨਹੀਂ ਕਹਿ ਸਕਦੇ, ਬੰਪਰ ਵੀ ਸਿਰਫ ਟੱਚਿੰਗ ਨੇ, ਸਿਰਫ ਸਕ੍ਰੈਚਸ ਤੋਂ।
ਠੀਕ ਹੈ ਵੀਰੇ।
ਹਾਂਜੀ, ਇੰਟੀਰੀਅਰ ਦੀ ਤੁਸੀਂ ਚੈੱਕ ਕਰੋ ਕਿੰਨੀ ਕਾਰ ਬਹੁਤ ਨਵੀਂ ਹੈ ਜੀ।
ਬਿਲਕੁਲ ਜੀ।
PB 05 local Firozpur number ਹੈ ਜੀ ਕਾਰ।
ਤੇ ਰੇਟ ਵੀਰੇ?
ਇਹ ਆਪਾਂ ਕਾਰ ਦੇ ਦਾਂਗੇ 5,65,000 ਰੁਪਏ ਦੀ ਜੀ।
5,65,000।
ਹਾਂਜੀ, ਹੋ ਸਕਦਾ ਆਪਾਂ 4,70,000 75,000 ਦਾ ਲੋਨ ਵੀ ਕਰਵਾ ਦਾਂਗੇ ਜੀ ਮੈਕਸਿਮਮ।
ਠੀਕ ਹੈ ਵੀਰੇ।
ਹਾਂਜੀ।
ਅੱਗੇ ਮਿੱਤਰੋ ਆ ਗਈ ਗੱਡੀ ਹੁੰਡਾਈ ਦੀ, ਕਿਹੜੀ ਗੱਡੀ ਹੈ ਵੀਰੇ?
ਇਹ i10 grand ਨਿਓਸ ਜੀ।
i10 grand Nios model.
2022 ਦਸੰਬਰ ਮਹੀਨੇ ਦੀ ਹੈ ਜੀ, 32,000 ਕਿਲੋਮੀਟਰ ਕਾਰ ਚੱਲੀ ਹੈ ਜੀ।
ਠੀਕ ਹੈ। 32,000 ਕਿਲੋਮੀਟਰ ਚੱਲੀ ਆ, ਸਾਰੀ ਜੈਨੂਅਨ ਗੱਡੀ ਆ।
Next to showroom, bumper to bumper original ਹੈ ਜੀ।
ਠੀਕ ਹੈ, ਏਜੰਸੀ ਰਿਕਾਰਡ।
ਕਾਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਏਜੰਸੀ ਰਿਕਾਰਡ ਨਾਲ ਸਰਵਿਸ ਹੋਈਆਂ ਸਾਰੀਆਂ ਜੀ ਅਜੇ। 32,000 ਵਿਦ ਸਰਵਿਸ ਰਿਕਾਰਡ ਹੈ ਜੀ। ਇੰਟੀਰੀਅਰ ਦੀ ਬਿਲਕੁਲ ਨੈਕਸਟ ਟੂ ਸ਼ੋਰੂਮ ਹੈ, ਸੀਟ ਕਵਰ ਨਵੇਂ ਹੈ, 7D mats ਲੱਗੇ ਆ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਸਪੋਰਟਸ ਵੇਰੀਐਂਟ ਹੈ।
ਬਾਕੀ 32,000 ਕਿਲੋਮੀਟਰ ਚੱਲ ਕੇ ਤਾਂ ਬਈ ਹੁੰਦਾ ਹੀ ਕੁਛ ਨਹੀਂ ਨਾ ਗੱਡੀ।
ਕੁਛ ਨਹੀਂ ਹੁੰਦਾ ਜੀ, ਨਵੀਂ ਕਾਰ ਹੈ ਜਮਾਂ ਜੀ।
ਤੇ ਵੀਰੇ ਰੇਟ ਗੱਡੀ ਦਾ?
ਇਹ ਆਪਾਂ 5,90,000 ਰੁਪਏ ਦੀ ਕਾਰ ਦੇ ਦਾਂਗੇ ਜੀ।
5,90,000 ਦੀ।
ਬਿਲਕੁਲ ਜੀ।
ਤੇ 5 ਲੱਖ ਦਾ ਲੋਨ ਤਾਂ ਇਹ ਤੇ ਵੀ ਹੋ ਜੂ।
5 ਲੱਖ ਦਾ ਲੋਨ ਕਰਾ ਦਾਂਗੇ, 90,000 ਡਾਊਨ ਪੇਮੈਂਟ ਲੈ ਕੇ ਉਹ ਕਾਰ ਦੇ ਦਿਆਂਗੇ ਜੀ ਆਪਾਂ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਲੀਨੋ ਕਾਰ।
ਬਲੀਨੋ 2024 ਮਾਡਲ ਜੀ।
24 ਜਮਾ ਨਵੀਂ।
3400 ਕਿਲੋਮੀਟਰ ਕਾਰ ਚੱਲੀ ਹੈ, ਤੱਕ ਪੰਨੇ ਵੀ ਨਹੀਂ ਲੱਥੇ ਕਾਰ ਦੇ, ਲਿਫਾਫੇ ਉਦਾਂ ਹੀ ਚੜੇ ਆ। 3400 ਕਿਲੋਮੀਟਰ ਚੱਲੀ ਹੈ, ਐਕਸਟਰਾ ਅਸੈਸਰੀ ਬਹੁਤ ਲੱਗੀ ਹੋਈ ਹੈ, ਕ੍ਰੋਮ ਕਿੱਟ ਲੱਗੀ ਹੋਈ ਹੈ, ਅੰਦਰੋਂ ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਾ ਹੋਇਆ ਜੀ, ਸੀਟ ਕਵਰ, ਮੈਟਿੰਗ, 7D mats. ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰੋ।
ਮਤਲਬ ਕੁਝ ਵੀ ਕਰਾਉਣ ਦੀ ਲੋੜ ਨਹੀਂ ਕਸਟਮਰ ਨੂੰ।
ਕੁਛ ਵੀ ਨਹੀਂ ਕਰਾਉਣਾ ਜੀ ਤੁਸੀਂ, ਨੈਕਸਟ ਟੂ ਸ਼ੋਰੂਮ ਕਾਰ ਹੈ ਜੀ, 2024 ਮਾਡਲ ਕਾਰ ਹੈ।
ਸਿਰਫ 3400 ਕਿਲੋਮੀਟਰ ਚੱਲੀ।
3400 ਕਿਲੋਮੀਟਰ ਚੱਲੀ ਹੋਈ।
ਤੇ ਨਵੀਂ ਨਾਲੋਂ ਕਿੰਨੇ ਦਾ ਫਾਇਦਾ ਹੋ ਜਾਊਗਾ?
ਨਵੀਂ ਨਾਲ 1.5 ਲੱਖ ਰੁਪਏ ਫਾਇਦਾ ਕਰ ਦਿਆਂਗੇ।
1.5 ਲੱਖ ਰੁਪਏ ਦੀ ਬਚਤ ਹੋ ਜੂ ਬਾਈ ਜੇ ਤੁਸੀਂ ਨਵੀਂ ਬਲੀਨੋ ਲੈਣ ਦੀ ਸੋਚ ਰਹੇ ਹੋ।
ਹਾਂਜੀ।
ਸਿਰਫ 3400 ਕਿਲੋਮੀਟਰ ਚੱਲੀ ਹੋਈ 24 ਮਾਡਲ ਦੀ ਬਲੀਨੋ ਕਾਰ ਆ। ਤੇ ਰੇਟ ਵੀਰੇ?
ਇਹ ਆਪਾਂ ਦੇ ਦਾਂਗੇ 6,95,000 ਰੁਪਏ ਦੀ।
6,95,000 ਦੀ।
6,95,000 ਰੁਪਏ ਦੀ।
ਲੋਨ?
ਲੋਨ ਕਰਾ ਦਾਂਗੇ ਆਪਾਂ 6.5 ਲੱਖ ਰੁਪਏ ਦਾ ਇਹਦੇ ਤੇ।
45,000 ਹੀ ਲੱਗਣਾ।
45,000 ਰੁਪਏ ਲੈ ਕੇ ਉਹ ਕਾਰ ਦੇ ਦਿਆਂਗੇ।
45,000।
ਕਸਟਮਰ ਦੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ, ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, 6.5 ਲੱਖ ਰੁਪਏ ਤੱਕ ਲੋਨ ਕਰਵਾ ਦਾਂਗੇ ਆਪਾਂ।
ਬਿਲਕੁਲ। ਸਿਰਫ 45,000 ਰੁਪਇਆ ਦੇ ਕੇ ਤੁਸੀਂ ਗੱਡੀ ਦੇ ਮਾਲਕ ਬਣ ਸਕਦੇ ਹੋ ਬਾਈ, ਬਾਕੀ ਤੁਹਾਨੂੰ ਲੋਨ ਕਰਾ ਕੇ ਦੇਣਗੇ ਬਾਈ 6.5 ਲੱਖ ਰੁਪਏ ਦਾ Ganpati Car Zone ਤੇ। ਤੇ ਅੱਗੇ ਆ ਗਈ ਬਾਈ ਜੀ ਸਲੇਰੀਓ।
ਸਲੈਰੀਓ ਜੀ, 2022 ZXI, ਨੈਕਸਟ ਟੂ ਸ਼ੋਰੂਮ ਕਾਰ ਆ, 13,000 ਹੀ ਕਾਰ ਚੱਲੀ ਹੈ ਜੀ।
ਠੀਕ ਹੈ। ਸਿਰਫ 13,000।
ਹਾਂਜੀ, ਟੌਪ ਐਂਡ ਮਾਡਲ ਹੈ, ਟਾਇਰ ਨਵੇਂ ਆ, ਸਟੱਪਣੀ ਬੰਦ ਪਈ ਹੈ, ਸੀਟ ਕਵਰ ਬਹੁਤ ਸੋਹਣੇ ਲੱਗੇ ਆ ਕਾਰ ਦੀ, bumper to bumper next to showroom ਹੈ ਜੀ।
ਅੰਦਰ
ਅੰਦਰੋਂ ਇੰਟੀਰੀਅਰ ਦੀ ਦੇਖ ਸਕਦੇ ਹੋ, 13,000 ਚੱਲੀ ਨੂੰ ਕੁਝ ਨਹੀਂ ਹੁੰਦਾ ਕਾਰ ਨੂੰ।
ਬਿਲਕੁਲ ਜੀ।
ਹਾਂਜੀ।
ਤੇ ਰੇਟ ਵੀਰੇ ਗੱਡੀ ਦਾ?
ਰੇਟ ਕਾਰ ਦੇ ਦਾਂਗੇ ਆਪਾਂ ਜੀ 5,65,000 ਰੁਪਏ ਦੀ।
5,65,000 ਦੀ।
65,000 ਰੁਪਏ ਲਿਆਓ, 5 ਲੱਖ ਰੁਪਏ ਦਾ ਆਪਾਂ ਲੋਨ ਕਰਵਾ ਦਾਂਗੇ।
65,000 ਰੁਪਇਆ ਦੇ ਕੇ ਜਮਾ ਨਵੀਂ ਸਲੇਰੀਓ 22 ਮਾਡਲ ਦੀ ਲਿਜਾ ਸਕਦੇ ਹੋ, 5 ਲੱਖ ਦਾ ਲੋਨ ਹੋ ਜਾਊਗਾ। ਲੈ ਇੱਧਰ ਲਿਆ ਮਿੱਤਰਾ ਕੀਆ ਦੀ ਸੋਨਟ ਕਾਰ।
ਬਿਲਕੁਲ ਜੀ, ਬਿਲਕੁਲ।
ਇਹ ਕੀਆ ਸੋਨਟ ਹੈ ਜੀ, 2020 ਮਾਡਲ।
ਕੀ ਮਾਡਲ ਆ ਵੀਰੇ? 20 ਮਾਡਲ।
ਹਾਂਜੀ, HTX ਹੈ ਜੀ, ਸਨਰੂਫ ਵਾਲੀ, ਪੁਸ਼ ਬਟਨ ਸਟਾਰਟ। ਕਾਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 67,000 ਕਿਲੋਮੀਟਰ ਕਾਰ ਚੱਲੀ ਹੈ।
ਇਹ ਡੀਜ਼ਲ ਆ ਕਿ ਪੈਟਰੋਲ?
ਇਹ ਡੀਜ਼ਲ ਕਾਰ ਹੈ ਜੀ, ਡੀਜ਼ਲ ਆ ਨਹੀਂ ਰਹੀ, ਪੈਟਰੋਲ ਹੀ ਆ ਰਹੀ ਹੈ ਕੀਆ ਸੋਨਟ ਇਸ ਟਾਈਮ। ਇੱਕ ਵਿਦਆਊਟ ਕਲੱਚ ਆ ਰਹੀ ਹੈ, ਇਹ ਵਿਦ ਕਲੱਚ ਹੈ ਜੀ।
ਬਿਲਕੁਲ ਠੀਕ ਹੈ।
ਬਿਲਕੁਲ ਬ੍ਰੈਂਡ ਨਿਊ ਕਾਰ ਹੈ, ਪਹਿਲੇ ਨਾਮ ਦੀ ਕਾਰ ਹੈ, 67,000 ਕਿਲੋਮੀਟਰ ਕਾਰ ਚੱਲੀ ਹੈ। ਕਾਰ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ, ਸਨਰੂਫ ਵਾਲੀ ਕਾਰ ਹੈ, ਇੰਸ਼ੋਰੈਂਸ ਫੁੱਲ ਹੈ ਜੀ, ਟਾਇਰ ਨਵੇਂ ਲੱਗੇ ਹੈ ਜੀ, ਸਟੱਪਣੀ ਉਦਾਂ ਹੀ ਬੰਦ ਪਈ ਹੈ ਜੀ।
ਠੀਕ ਹੈ ਵੀਰੇ। ਬਿਲਕੁਲ ਠੀਕ ਹੈ ਵੀਰੇ। ਤੇ ਰੇਟ ਵੀਰੇ ਗੱਡੀ ਦਾ?
ਇਹ ਆਪਾਂ ਕਾਰ ਦੇ ਦਾਂਗੇ 9,25,000 ਰੁਪਏ ਦੀ ਜੀ।
9,25,000 ਦੀ ਡੀਜ਼ਲ ਵਾਲੀ ਸੋਨਟ ਕਾਰ, ਉਹ ਵੀ ਕਲੱਚ ਵਾਲੀ।
ਹਾਂਜੀ, ਕਲੱਚ ਵਾਲੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਵੀਰੇ। ਤੇ ਲੋਨ ਕਿੰਨੇ ਦਾ ਹੋ ਜਾਊਗਾ ਇਹਦੇ ਤੇ?
ਲੋਨ ਕਰਾ ਦਾਂਗੇ 8.5 ਲੱਖ ਰੁਪਏ ਦਾ ਵੀਰ।
8.5 ਲੱਖ ਦਾ ਲੋਨ ਹੋ ਜਾਊਗਾ, 75,000।
75,000 ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਆਪਾਂ ਤੁਹਾਨੂੰ ਕਾਰ ਦੇ ਦਿਆਂਗੇ ਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਅੱਗੇ ਬਾਈ ਗੱਡੀ ਆ ਗਈ ਜਮਾ ਐਂਡ ਗੱਲਬਾਤ ਜਿਹੜੀ ਕਿ ਭਾਲਿਆਂ ਤੇ ਲੱਭਦੀ ਨਹੀਂ ਹੈਗੀ, ਹਨਾ?
ਮੈਂ ਕਿਹਾ ਜੀ 4x2 ਇਸ ਟਾਈਮ ਕੰਪਨੀਆਂ ਨੇ ਵੀ ਪਿੱਛੋਂ ਪ੍ਰੋਡਕਸ਼ਨ ਬੰਦ ਕਰ ਦਿੱਤੀ ਹੈ, ਕਿਉਂਕਿ ਇਸ ਟਾਈਮ ਬਹੁਤ ਡਿਮਾਂਡਿੰਗ ਥਾਰ ਹੈ ਇਸ ਟਾਈਮ।
ਬਿਲਕੁਲ। ਕਲਰ ਵੀ ਪੂਰਾ ਡਿਮਾਂਡਿੰਗ ਆ।
ਡਿਮਾਂਡਿੰਗ ਵਾਈਟ ਕਲਰ ਤਾਂ ਇਸ ਟਾਈਮ ਬਹੁਤ ਡਿਮਾਂਡਿੰਗ ਹੈ ਜੀ।
ਬਿਲਕੁਲ ਜੀ। ਤੇ 4x2 Thar ਖੜੀ ਆ, ਮਾਡਲ 24, 24 ਮਾਡਲ।
2024 ਮਾਡਲ ਹੈ ਜੀ, 5500 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਐਕਸਟਰਾ ਅੰਦਰ ਆਪਣੇ ਮੈਟਸ ਲੱਗੇ ਆ ਜੀ 7D, ਠੀਕ ਹੈ, ਆਪਣੇ ਏਸੀ ਵੈਂਟ ਲੱਗੇ ਆ ਜੀ ਆਡੀ ਵਾਲੇ ਜੀ।
ਠੀਕ ਹੈ ਵੀਰੇ।
ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ ਜੀ, 5500 ਕਿਲੋਮੀਟਰ ਚੱਲੀ ਹੈ ਜੀ।
5500 ਕਿਲੋਮੀਟਰ ਚੱਲੀ ਆ, 2024 ਮਾਡਲ ਆ ਵੀਰੇ, ਵਾਈਟ ਕਲਰ ਦੇ ਵਿੱਚ 4x2 Thar.
Front grill ਰੈਂਗਲਰ ਵਾਲੀ ਲੱਗੀ ਹੈ ਜੀ। ਕਾਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਨੰਬਰ ਵੀ ਬਹੁਤ ਸੋਹਣਾ ਲੱਗਾ 3840 ਜੀ।
ਨੰਬਰ ਵੀ ਸੋਹਣਾ ਤੇ ਥੋੜੀ ਬਹੁਤ ਮੋਡੀਫਿਕੇਸ਼ਨ ਵੀ ਹੈਗੀ ਆ। ਤੇ ਰੇਟ ਵੀਰੇ ਗੱਡੀ ਦਾ?
ਇਹ ਦੇ ਦਾਂਗੇ 13,75,000 ਰੁਪਏ ਦੀ, 12.5 ਲੱਖ ਤੱਕ ਲੋਨ ਕਰਵਾ ਦਾਂਗੇ ਆਪਾਂ।
13,75,000 ਦੀ। ਠੀਕ ਹੈ, 12.5 ਲੱਖ ਲੋਨ ਹੋ ਜਾਊਗਾ।
ਹਾਂਜੀ,
ਤੇ ਬਾਕੀ ਮਿੱਤਰੋ ਤੁਸੀਂ
1,25,000 ਡਾਊਨ ਪੇਮੈਂਟ ਲੈ ਕੇ ਆਓ, ਥਾਰ ਦੇ ਦਾਂਗੇ ਆਪਾਂ।
1.25 ਲੱਖ ਰੁਪਈਆ ਲਿਆਓ ਤੇ ਥਾਰ ਗੱਡੀ ਘਰੇ ਲੈ ਜਾਓ।
ਹਾਂਜੀ ਸਰ,
ਇੱਕ ਹੋਰ ਹੋਂਡਾ ਸਿਟੀ ਡੀਜ਼ਲ ਵਾਲੀ ਲੈ ਕੇ ਆਏ ਆ ਬਾਈ, ਦੱਸਿਓ ਡਿਟੇਲ।
ਇਹ 2014 ਮਾਡਲ ਹੈ ਜੀ, SV variant ਹੈ, ਨੈਕਸਟ ਟੂ ਸ਼ੋਰੂਮ ਕਾਰ ਹੈ ਜੀ।
ਠੀਕ ਹੈ ਵੀਰੇ।
ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਚਾਰੇ ਪਾਸੇ ਘੁਮਾ ਕੇ ਕਾਰ ਦਿਖਾਓ, ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ, ਇੰਟੀਰੀਅਰ ਦੀ ਜਮਾ ਨਵੀਂ ਕਾਰ ਹੈ ਜੀ। 2014 SV diesel ਦੀ।
2014 ਤੇ ਚੱਲੀ ਕਿੰਨੀ ਹੋਈ ਆ ਵੀਰੇ?
ਇਹ ਚੱਲੀ ਹੋਈ ਜੀ 73,000, ਓਰੀਜਨਲ ਵਿਦ ਸਰਵਿਸ ਰਿਕਾਰਡ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਅੰਦਰੋਂ ਮਿੱਤਰਾ ਕੰਡੀਸ਼ਨ ਚੈੱਕ ਕਰਾ ਦੇ।
ਕੰਡੀਸ਼ਨ ਚੈੱਕ ਕਰੋ ਅੰਦਰੋਂ, ਇੰਟੀਰੀਅਰ ਦੀ ਜਮਾ ਨਵੀਂ ਹੈ ਜੀ।
ਤੇ ਰੇਟ ਵੀਰੇ ਗੱਡੀ ਦਾ?
ਇਹ ਦੇ ਦਾਂਗੇ ਜੀ ਆਪਾਂ 4,35,000 ਰੁਪਏ ਦੀ ਜੀ।
4,35,000 ਦੀ।
ਹਾਂਜੀ,
4,35,000 ਦੀ। ਤੇ ਲੋਨ ਵੀਰੇ?
ਲੋਨ ਕਰਵਾ ਦਾਂਗੇ 4 ਲੱਖ ਰੁਪਏ ਦਾ।
4 ਲੱਖ ਦਾ ਲੋਨ ਹੋ ਜਾਊਗਾ।
35,000 ਡਾਊਨ ਪੇਮੈਂਟ ਲਿਆਓ, ਗੱਡੀ ਆਪਾਂ ਹੋਂਡਾ ਸਿਟੀ ਦੇ ਦਿਆਂਗੇ ਤੁਹਾਨੂੰ।
ਠੀਕ ਹੈ ਵੀਰੇ। ਤੇ ਬਾਈ ਇਹਨਾਂ ਕਾਰਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਾਰ ਪਸੰਦ ਆਈ ਆ ਤਾਂ ਡਾਇਰੈਕਟ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲਦਾ।
ਹਾਂਜੀ ਵੀਰ ਜੀ,
ਕੋਈ ਵੀ ਗੱਡੀ ਪਸੰਦ ਆ ਗਈ ਤਾਂ ਉਹਦੀ ਗੱਲਬਾਤ ਕਰਕੇ ਡੀਲ ਡਨ ਕਰੋ, ਕਿਉਂਕਿ ਹੱਥੋਂ ਹੱਥ ਵਿਕਣ ਵਾਲੀਆਂ ਕਾਰਾਂ ਨੇ ਸਾਰੀਆਂ, ਪੰਜਾਬ ਨੰਬਰ ਦੀਆਂ ਕਾਰਾਂ ਨੇ, ਵਧੀਆ ਕੰਡੀਸ਼ਨ ਦੀਆਂ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜਮਾ ਨਾ ਭੁੱਲਿਓ, ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।